ਕੇਂਦਰ ਸਰਕਾਰ ਸਾਡੀਆਂ ਬਾਰਾਂ ਮੰਗਾਂ ਲਾਗੂ ਕਰੇ,
ਕਾਕਾ ਸਿੰਘ ਬੋਲੀ ਜਾਂਦਾ ਹੁਣ।
ਜਿਹਦੇ ਵਿੱਚ ਐਮਐਸਪੀ ਗਰੰਟੀ ਕਾਨੂੰਨ ਬਣਾਉਣਾ। ਉਹ ਇਸੇ ਮੰਗਾਂ ਨੂੰ ਲਾਗੂ ਕਰਵਾਉਣ ਦੀ ਖਾਤਰ
ਸਾਡੇ ਕੋਲ ਠੀਕ ਆ, ਲਾਇਆ ਕੋਲੇ ਬੋਲਦੇ ਕੋਲੇ।
ਸਰਦਾਰ ਜਗਜੀਤ ਸਿੰਘ ਡੱਲੇਵਾਲ ਛੱਬੀ ਤਰੀਕ ਤੋਂ ਬੈਠਾ ਹੈ। ਅੱਜ ਉਹਨਾਂ ਦੇ ਤਰਵੰਜਾ ਦਿਨ ਹੋ ਗਏ ਆ। ਤਰਵੰਜਾ ਦਿਨਾਂ ਦੀ ਸਿਹਤ ਕਿਹੋ ਜਿਹੀ ਹੈ ਤੇ ਆਪਣੇ ਤਿੰਨ ਦਿਨ ਹੋ ਗਏ ਆ।
ਆ ਹਾਂ ਹਾਂ
ਇਹ ਗੁਣਾ ਕਰੀ ਜਾਇਓ, ਤਰਵੰਜਾ ਤਿੰਨ ਚੁਰੰਜਾ ਚਾਰ ਪਚਵੰਜਾ ਪੰਜ ਵੀ ਕਰੀਏ।
ਹਾਂ, ਕੋਈ ਗੱਲ ਨਹੀਂ।
ਕਿੰਨੀ ਵੀ ਤਕਲੀਫ ਆ ਜੇ, ਸਾਰਿਆਂ ਨੂੰ ਬੇਨਤੀ ਹੈ,
ਹਾਂ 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 ਹੁੰਦਾ ਠੀਕ ਹੈ। ਹੂੰ, ਠੀਕ ਆ ਠੀਕ ਹੈ, ਕੋਈ ਗੱਲ ਨਹੀਂ, ਠੀਕ ਆ ਆਹੋ।
ਆਪਾਂ ਝੱਲਣੀ ਹੈ। ਡੱਲੇਵਾਲ ਨੇ ਤਰਵੰਜਾ ਦਿਨਾਂ ਦੇ ਵਿੱਚ ਕਿਸੇ ਤੋਂ ਸਿਰ ਨਹੀਂ ਮੰਡਾਇਆ ਹਜੇ ਤੱਕ, ਕਿਸੇ ਤੋਂ ਵੀ,
ਹਾਂ ਹਾਂ ਹਾਂ, ਠੀਕ ਹੈ ਠੀਕ ਹੈ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਠੀਕ ਹੈ ਠੀਕ ਹੈ।
ਕਿਸੇ ਤੋਂ ਲੱਤ ਨਹੀਂ ਮੰਡਾਈ ਉਹਨੇ। ਹੋ ਸਕਦਾ ਆਪਣੇ ਨਾਲੋਂ ਜ਼ਿਆਦਾ ਤਕਲੀਫ ਉਹਨੇ ਝੱਲੀ ਹੋਵੇ, ਪਰ ਉਹਨੇ ਬਾਹਰ ਨਹੀਂ ਜ਼ਾਹਰ ਕੀਤੀ। ਇੱਕ ਜਣੇ ਨੇ ਇੱਕ ਨੂੰ ਵੀ ਜ਼ਾਹਰ ਨਹੀਂ ਕੀਤੀ। ਆਪਦੀਆਂ ਕਮਜ਼ੋਰੀਆਂ ਅੰਦਰੇ ਦੱਬ ਕੇ ਬਾਹਰ ਚੜ੍ਹਦੀ ਕਲਾ ਦੇ ਵਿੱਚ ਮੈਸੇਜ ਦਿੱਤਾ ਉਹਨੇ। ਆਪਾਂ ਨੂੰ ਕੀ ਹੋਣ ਵਾਲਾ ਹੈ? ਤੁਹਾਨੂੰ ਸਿਰਫ ਤਿੰਨ ਦਿਨ ਹੋਏ ਆ, ਐ ਭਾਜੜ ਦੌੜ ਮੱਚੀ ਹੋਈ ਹੈ। ਸਾਨੂੰ ਬਾਥਰੂਮ ਨਹੀਂ ਬਣਿਆ ਜੀ, ਸਾਨੂੰ ਨਹਾਉਣ ਵਾਲਾ ਜਗ੍ਹਾ ਨਹੀਂ ਬਣੀ ਜੀ, ਸਾਨੂੰ ਮੋਬਾਈਲ ਵਾਲੇ ਤੋਂ ਨਹੀਂ ਲੱਗਿਆ ਜੀ, ਸਾਨੂੰ ਇਹ ਨਹੀਂ ਲੱਗਿਆ ਕੀ ਹੋਣ ਲੱਗਿਆ। ਆਪਾਂ ਬੈਠੇ ਆ ਕਿ ਡੱਲੇਵਾਲ ਸਾਹਿਬ ਤੋਂ ਪਹਿਲਾਂ ਅਸੀਂ ਮਰਾਂਗੇ, ਇਸ ਮੈਸੇਜ ਦੇ ਲਈ ਬੈਠੇ। ਇੱਕ ਵੀ ਕਿਸੇ ਨੂੰ ਕਮਜ਼ੋਰੀ ਜ਼ਾਹਰ ਹੋ ਗਈ ਸਰਕਾਰ ਨੂੰ, ਇੱਕ ਦੀ ਵੀ। ਆ ਹਰਿਆਣਾ ਦੀ ਧਰਤੀ ਤੇ ਬੈਠੇ ਆ, ਉਹਨਾਂ ਨੇ ਮੈਡੀਕਲ ਸਾਡੀ ਲੈ ਕੇ ਬਾਹਰ ਰਿਪੋਰਟ ਕਰ ਦੇਣੀ ਹੈ ਕਿ ਬੰਦੇ ਫਾਰਮੈਲਿਟੀ ਕਰ ਰਹੇ ਨੇ, ਖਾ ਪੀ ਰਹੇ ਨੇ, ਸਾਰਾ ਕੁਝ ਕਰ ਰਹੇ ਨੇ। ਤਾਂ ਡੱਲੇਵਾਲ ਸਾਹਿਬ ਦੀ ਜਿਹੜੀ ਰਿਪੋਰਟ ਹੈ ਉਹ ਪੰਜਾਬ ਕੋਲੇ ਆ, ਸਾਡੇ ਕੋਲੇ ਨਹੀਂ। ਤੇ ਡੱਲੇਵਾਲ ਵੀ ਖਾ ਪੀ ਰਿਹਾ ਹੋਊਗਾ। ਇਹਨਾਂ ਨੇ ਸਾਡੇ ਘੋਲ ਨੂੰ ਠੰਡਾ ਕਰਨਾ ਹੈ।
ਬਾਈ ਬੰਦ ਕਰ ਲਾ ਮੋਬਾਈਲ, ਬੰਦ ਕਰ ਲਾ ਮੋਬਾਈਲ।
ਇੱਕ ਸੌ ਗਿਆਰਾਂ ਬੰਦਿਆਂ ਦੇ ਕਿਸੇ ਨੇ ਵੀ ਇੱਥੋਂ ਬਾਹਰ ਨਹੀਂ ਜਾਣਾ, ਪ੍ਰਣ ਕਰ ਲਓ। ਤੁਹਾਡੇ ਬਿਸਤਰੇ ਤੋਂ ਪਤਾ ਲੱਗੇ ਕਿ ਇਹ ਬੰਦਾ ਮਰ ਵਰਤੇ ਬੈਠਾ ਹੈ। ਅਸੀਂ ਵੀ ਜਾ ਰਹੇ ਹਾਂ, ਤੁਸੀਂ ਵੀ ਜਾ ਰਹੇ ਹੋ, ਕੋਈ ਦਿੱਖ ਨਹੀਂ ਦਿਸ ਰਹੀ। ਘੱਟ ਪਏ ਰਹੋ, ਕੀ ਕਰਨਾ ਤੁਸੀਂ? ਨਾ ਨਹਾਤਾ ਜਾਊਗਾ, ਕੋਈ ਜ਼ਰੂਰੀ ਹੈ? ਪੰਜ ਦਿਨਾਂ ਤੋਂ ਨਹੀਂ ਨਹਾਉਂਦੇ ਇੱਥੇ ਘਰੇ, ਭਾਵੇਂ ਸੱਤ ਦਿਨਾਂ ਤੋਂ ਨਹਾਉਂਦੇ ਹੋ, ਇੱਥੇ ਸੰਗਦੇ ਸੰਗਦੇ ਨਹਾਈ ਜਾਂਦੇ ਰੋਜ਼। ਹੌਲੀ ਹੌਲੀ ਇੰਤਜ਼ਾਮ ਹੋ ਜੂ, ਕੀ ਫਰਕ ਪੈਣ ਲੱਗਿਆ ਨਹਾਉਣ ਤੋਂ? ਕੋਈ ਐਂ ਕਹਿ ਦੂ ਮਾੜਾ ਵੀ ਇਹ ਨਿਕੰਮਾ ਜੀ, ਨਹਾਤਾ ਨਹੀਂ ਗਿਆ ਤੋਂ, ਇਹੀ ਕਹੂ। ਲੜਾਈਆਂ ਦੇ ਵਿੱਚ ਜੇ ਫੜ ਕੇ ਸਾਨੂੰ ਸਰਕਾਰ ਨੇ ਚੱਕੀ 'ਚ ਡਾਇਆ ਹੋਵੇ, ਫਿਰ ਨਹਾ ਲਓਗੇ ਭਾਵੇਂ।